ਫਾਂਸੀ ਦੀ ਤਰੀਕ ਤੈਅ ਕਰਤੀ। ਜੋ ਆਪਣਾ ਬੰਦੀ ਸਿੰਘ ਆ ਭਾਈ ਰਾਜੋਆਣਾ, ਉਹਦੀ ਤੁਹਾਡੇ ਨਾਲ ਫੋਟੋ ਕਰਦੇ ਆ ਸਾਂਝੀ। ਯਾਰ ਇੱਥੇ ਆਹ ਦੇਖੋ ਯਾਰ, ਇੰਨਾ ਧੱਕਾ ਹੁੰਦਾ ਕੱਲੇ ਸਿੰਘਾਂ ਨਾਲ, ਕੱਲੇ ਬੰਦੀ ਸਿੰਘਾਂ ਨਾਲ। ਇੱਥੇ ਯਾਰ ਬਲਾਤਕਾਰ ਹੋਈ ਜਾਂਦੇ ਆ ਪੰਜਾਬ 'ਚ ਯਾਰ, ਪੰਜਾਬ 'ਚ ਹੋਈ ਕੀ ਨਹੀਂ ਜਾਂਦਾ ਯਾਰ। ਇੱਥੇ ਜਿਹੜੇ ਸਰਸੇ ਵਾਲੇ ਰਾਮ ਰਹੀਮ ਵਰਗੇ, ਇਹਨਾਂ ਨੂੰ ਪਰੋਲਾਂ ਮਿਲੀ ਜਾਂਦੀਆਂ ਨੇ ਯਾਰ, ਇਹ ਛੁੱਟ ਛੁਟਾਈ ਜਾਂਦੇ ਆ ਯਾਰ। ਕੱਲੇ ਸਿੰਘਾਂ ਪਰ ਹੀ ਧੱਕਾ ਯਾਰ, ਸਜ਼ਾ ਆਪਣੀ ਬੰਦਾ ਕੱਟ ਚੁੱਕਿਆ ਯਾਰ, ਫੇਰ ਵੀ ਯਾਰ ਧੱਕਾ ਯਾਰ ਉਹਦੇ ਨਾਲ। ਯਾਰ ਇਹ ਪੰਜਾਬ ਤੇ ਹੁਣ ਸੈਂਟਰ ਦੀ ਚੱਲਦੀ ਆ, ਇੰਨਾ ਧੱਕਾ ਗਾ, ਇਹ ਸੈਂਟਰ ਨੇ ਐਲਾਨ ਕੀਤਾ ਗਾ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੀਡੀਓ ਸਾਰੀ ਦੇਖ ਕੇ ਜਾਇਓ। ਤੁਹਾਨੂੰ ਕੱਲ ਪਿਛਲੀ ਵੀਡੀਓ 'ਚ ਦੱਸਿਆ ਸੀ BSF ਦੀਆਂ 50 ਟੀਮਾਂ ਬਾਰੇ, ਤੇ ਉਹਦੀ ਸੋਸ਼ਲ ਮੀਡੀਆ ਤੇ ਵੀਡੀਓ ਆ ਚੁੱਕੀ ਆ। ਆਹ ਫੋਟੋ ਤੁਹਾਡੇ ਨਾਲ ਕਰਦੇ ਆ ਸ਼ੇਅਰ। ਇੱਕ ਬੈਲਟ ਵਿੱਚ 60 ਬੰਦੇ ਹੋਣਗੇ। ਆਪ ਤਾਂ ਬਈ ਪਹਿਲੀ ਹੜ੍ਹਾਂ ਦੀ ਮਾਰ 'ਚ ਆਇਆ ਪਿਆ, ਦੂਜਾ ਤਾਂ ਕੋਈ ਸੀਨ ਹੀ ਨਹੀਂ ਕ੍ਰੀਏਟ ਹੁੰਦਾ। ਇਹ ਘੁਮਾ ਫਿਰਾ ਕੇ ਗੱਲ ਕਰੀ ਜਾਂਦੇ ਆ ਸਾਰੀ ਰਾਜੋਆਣੇ ਤੇ, ਜਿਹੜਾ ਸਾਡਾ ਬੰਦੀ ਸਿੰਘ ਆ, ਜਿਹਨੇ ਆਪਦੀ ਬਣਦੀ ਸਜ਼ਾ ਕੱਟ ਲਈ ਤੇ ਉਹਨੂੰ ਉਹਦਾ ਵੀ ਧੱਕਾ ਇਕੱਲੇ ਬੰਦੀ ਸਿੰਘਾਂ ਨਾਲ ਕਿਉਂ? ਕਿਸੇ ਕੁੜੀ ਨਾਲ ਬਲਾਤਕਾਰ ਹੋਇਆ, ਉਹਨੂੰ ਕਿੰਨਾ ਕੁ ਟਾਈਮ ਰੱਖਣਗੇ ਜੇਲ੍ਹ 'ਚ? ਸਰਸੇ ਵਾਲਿਆ ਜਿਹੜਾ ਰਾਮ ਰਹੀਮ ਆ, ਇਹਨੂੰ ਕਿੰਨਾ ਕੁ ਟਾਈਮ ਰੱਖਣਗੇ ਜੇਲ੍ਹ 'ਚ? ਨਾ ਪਰੋਲ ਮਿਲਦੀ ਇਹਨੂੰ। ਆਪਣੇ ਬੰਦੀ ਸਿੰਘਾਂ ਨੂੰ ਕੋਈ ਮਾਵਾਂ ਨੂੰ ਪੁੱਤਾਂ ਦਾ ਮੂੰਹ ਤੱਕ ਨਹੀਂ ਦੇਖਣ ਦਿੰਦੇ। ਇੰਨਾ ਧੱਕਾ ਇਕੱਲੇ ਸਿੰਘਾਂ ਨਾਲ ਕਿਉਂ? ਰਹੀ ਗੱਲ ਬਈ ਰਾਜੋਆਣੇ ਦੀ, ਸਾਰਿਆਂ ਨੇ ਇਹਦੇ ਨਾਲ ਖੜਨਾ ਤੇ ਵੀਡੀਓ ਕਰਨੀ ਹੈ ਸ਼ੇਅਰ ਤੇ।